ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਦਾਸ ਮਨਜੀਤ ਸਿੰਘ ਸ਼ੇਰ ਗਰੁੱਪ ਦਾ ਕੈਂਡੀਡੇਟ ਹੈ ਇਲੈਕਸ਼ਨ ਦੇ ਵਿੱਚ, ਜਿਹਦੀਆਂ ਵੋਟਾਂ 5 ਅਕਤੂਬਰ ਨੂੰ ਪੈ ਰਹੀਆਂ ਨੇ। ਉਹਦੇ ਵਿੱਚ ਪੰਥਕ ਗਰੁੱਪ ਵਾਲਿਆਂ ਨੇ ਸ਼ੇਰ ਗਰੁੱਪ ਵਾਲਿਆਂ ਦੇ ਖਿਲਾਫ ਕਈ ਕਿਸਮ ਦੇ ਇਲਜ਼ਾਮ ਲਗਾਏ। ਮਹਾਰਾਜ ਦੇ ਸਰੂਪ ਚੋਰੀ ਕੀਤੇ ਗਏ, ਸੱਤ ਸਰੂਪ, ਜਿਹੜਾ ਕਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਨਹੀਂ ਸੀ ਹੋਇਆ, ਉਹ ਵੀ ਇਹਨਾਂ ਨੇ ਸ਼ੇਰ ਗਰੁੱਪ ਦੇ ਉੱਤੇ ਇਲਜ਼ਾਮ ਲਗਾ ਦਿੱਤੇ। ਸਾਧ ਸੰਗਤ ਜੀ, ਭਿੰਡਰ ਸਾਹਿਬ ਨੇ ਸਟੇਜ ਤੇ ਬਾਅਦ ਦੇ ਵਿੱਚ ਇਹ ਕਹਿ ਦਿੱਤਾ ਕਿ ਦੋਨਾਂ ਗਰੁੱਪਾਂ ਦਾ ਕੋਈ ਕਸੂਰ ਨਹੀਂ, ਵਿਚ ਮੀਨਸ ਕਿ ਸ਼ੇਰ ਗਰੁੱਪ ਦਾ ਵੀ ਕੋਈ ਕਸੂਰ ਨਹੀਂ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਭਿੰਡਰ ਸਾਹਿਬ ਨੇ ਜਾਂ ਸਰਦਾਰ ਹਿੰਮਤ ਸਿੰਘ ਜੀ ਨੇ ਜਾਂ ਹਰਮੀਤ ਸਿੰਘ ਗਿੱਲ ਜੀ ਨੇ ਨਾ ਸੰਗਤ ਤੋਂ ਕੋਈ ਮਾਫੀ ਮੰਗੀ, ਨਾ ਗੁਰੂ ਕੋਲੋਂ ਕੋਈ ਭੁੱਲ ਬਖਸ਼ਾਈ, ਨਾ ਹੀ ਕੋਈ ਅਖੰਡ ਪਾਠ ਸਾਹਿਬ ਰਖਵਾ ਕੇ ਭੁੱਲ ਬਖਸ਼ਾਈ। ਇਸੇ ਤਰ੍ਹਾਂ ਹੀ ਹੁਣ ਮੇਰੇ ਖਿਲਾਫ ਜ਼ਹਿਰ ਘੋਲਿਆ ਜਾ ਰਿਹਾ ਹੈ ਕਿ ਮੈਂ ਪੰਜਾਬ ਰੇਡੀਓ ਤੇ ਕੁਝ ਕਿਹਾ ਬੀਬੀਆਂ ਬਾਰੇ। ਰਿਐਲਿਟੀ ਇਹ ਹੈ ਕਿ ਮੈਂ ਕੁਝ ਵੀ ਨਹੀਂ ਕਿਹਾ ਉਹਨਾਂ ਦੀ ਬੀਬੀਆਂ ਦੇ ਬਾਰੇ। ਮੈਂ ਇੱਕ ਬੇਟੀ ਦਾ ਬਾਪ ਹਾਂ, ਮੇਰੀ ਵਾਈਫ ਹੈ, ਮੇਰੀਆਂ ਤਿੰਨ ਭੈਣਾਂ ਨੇ, ਮੇਰੀ ਮਾਂ ਵੀ ਸੀ ਜਿਹੜੀ ਹੁਣ ਇਸ ਸੰਸਾਰ ਤੋਂ ਕੂਚ ਕਰ ਗਈ ਹੈ। ਮੈਂ ਅੱਜ ਤੱਕ, ਮੇਰੀ ਉਮਰ 74 ਸਾਲ ਪਲੱਸ ਹੋ ਗਈ ਹੈ, ਮੈਂ ਅੱਜ ਤੱਕ ਕਿਸੇ ਬੀਬੀ, ਕਿਸੇ ਭੈਣ, ਕਿਸੇ ਬੱਚੀ ਨੇ ਮੇਰੇ ਖਿਲਾਫ ਕੋਈ ਸ਼ਿਕਾਇਤ ਨਹੀਂ ਕੀਤੀ ਕਿ ਮੈਂ ਕੋਈ ਗਲਤ ਗੱਲ ਕੀਤੀ ਹੈ। ਮੈਂ ਸਟੇਟ ਸਕੱਤਰ ਵੀ ਰਿਹਾ, ਮੈਂ ਪਹਿਲੇ ਜਨਰਲ ਸੈਕਟਰੀ ਵੀ ਰਿਹਾ 90 ਦੇ ਵਿੱਚ। ਕਦੀ ਅੱਜ ਤੱਕ ਮੇਰੇ ਉੱਤੇ ਕਿਸੇ ਨੇ ਇਲਜ਼ਾਮ ਨਹੀਂ ਲਾਇਆ। ਪਰ ਇਹ ਪੰਥਕ ਕਹਾਉਣ ਵਾਲੇ ਲੋਕ, ਜਿਹੜੇ ਕਿ ਪੰਥਕ ਹੈ ਨਹੀਂ, ਝੂਠੇ ਇਲਜ਼ਾਮ ਲਗਾ ਕੇ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ, ਜਦੋਂ ਕਿ ਇਹਨਾਂ ਨੇ ਲੱਖਾਂ ਪਾਉਂਡ ਬਰਬਾਦ ਕਰ ਦਿੱਤਾ ਔਰ ਕਈ ਕੁਝ ਕੀਤਾ। ਆਸਰਾ ਟਰਸਟ ਨੂੰ ਜਦੋਂ ਮੈਂ ਪੰਜਾਬ ਰੇਡੀਓ ਤੇ ਕਿਹਾ ਕਿ ਮੇਰਾ ਮੂੰਹ ਨਾ ਖੁਲਵਾਓ, ਕਿਉਂਕਿ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਇਹਨਾਂ ਨੇ ਆਸਰਾ ਟਰਸਟ ਨੂੰ 30,000 ਪਾਉਂਡ ਪਿਛਲੇ ਸਾਲ ਦਿੱਤਾ, ਨਾਲ ਪਲੱਸ 2000 ਹੋਰ ਦੇ ਰਹੇ ਸਨ, ਪਲੱਸ 2600 ਪਾਉਂਡ ਹੋਰ ਦੇ ਰਹੇ ਸਨ। ਮੈਂ ਬੜੇ ਹੀ ਸਤਿਕਾਰ ਦੇ ਨਾਲ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਿੰਮਤ ਸਿੰਘ ਜੀ ਨੇ, ਮੈਂ ਉਹਨਾਂ ਨੂੰ ਵੀ ਸਵਾਲ ਕਰਨਾ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਕੀ ਉਹਨਾਂ ਦਾ ਕੋਈ ਰਿਸ਼ਤੇਦਾਰ ਆਸਰਾ ਟਰਸਟ ਦੇ ਵਿੱਚੋਂ ਤਨਖਾਹ ਲੈ ਰਿਹਾ ਹੈ ਜਾਂ ਬੈਨੀਫਿਟ ਲੈ ਰਿਹਾ ਹੈ? ਮੈਂ ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਕਿਸੇ ਬੀਬੀ, ਭੈਣ, ਬੱਚੀ ਦੇ ਖਿਲਾਫ ਕੁਝ ਨਹੀਂ ਆਖਿਆ। ਫਿਰ ਵੀ ਮੈਂ ਕਿਉਂਕਿ ਗੁਰੂ ਦਾ ਸਿੱਖ ਹਾਂ, ਗੁਰੂ ਦੇ ਭੈ ਦੇ ਵਿੱਚ ਰਹਿੰਦਾ ਹਾਂ, ਅਗਰ ਫਿਰ ਵੀ ਕਿਸੇ ਦਾ ਮਨ ਦੁਖਿਆ ਤੇ ਮੈਂ ਸੱਚੇ ਪਾਤਸ਼ਾਹ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।